ਜਿਹੜਾ ਉਹ ਸ਼ੁਭਕਰਨ ਦੀ ਇੱਕ ਬੜੇ ਛੋਟੀ ਜਿਹੀ ਉਮਰ, ਜਿਹਦੇ ਹਲੇ ਆਪਦੇ ਸਾਰੇ ਸੁਪਨੇ ਅਧੂਰੇ ਰਹਿ ਗਏ ਉਸ ਨੌਜਵਾਨ ਦੇ, ਔਰ ਉਹਦੀਆਂ ਉਹਦੇ ਪਰਿਵਾਰ ਦੇ ਜੀਆਂ ਨਾਲ, ਦੀ ਜਥੇਬੰਦੀ ਨਾਲ, ਡੱਲੇਵਾਲ ਸਾਹਿਬ ਨਾਲ ਜਿਨ੍ਹਾਂ ਨਾਲ ਉਹ ਜੁੜਿਆ ਸੀ, ਉਹਨਾਂ ਨਾਲ ਜਿੱਥੇ ਸਭ ਤੋਂ ਪਹਿਲਾਂ ਮੈਂ ਦੁੱਖ ਸਾਂਝਾ ਕਰਦਾ ਕਿ ਐਡੀ ਅਫਸੋਸ ਦੀ ਗੱਲ ਹੈ ਕਿ ਜੇ ਜਿਨ੍ਹਾਂ ਕਿਸਾਨਾਂ ਨੇ ਇਸ ਦੇਸ਼ ਨੂੰ ਆਪ ਆਤਮ ਨਿਰਭਰ ਬਣਾਇਆ ਹੋਵੇ, ਜਿਨ੍ਹਾਂ ਕਿਸਾਨਾਂ ਨੇ ਇਹ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ ਹੋਵੇ, ਅੱਜ ਉਹਨਾਂ ਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਕੋਈ ਸਰਕਾਰ ਤਤਪਰ ਨਹੀਂ ਹੈ। ਜੈ ਜਵਾਨ ਜੈ ਕਿਸਾਨ ਸਰਕਾਰਾਂ ਨਾਰੇ ਜ਼ਰੂਰ ਲਾ ਦਿੰਦੀਆਂ ਨੇ, ਮਗਰ ਜੈ ਜਵਾਨ ਜੈ ਕਿਸਾਨ ਦੀ ਮੰਗਾਂ ਪ੍ਰਤੀ ਸਰਕਾਰਾਂ ਦੀ ਕੀ ਸੋਚ ਹੈ? ਇਹ ਇੱਕ ਇੱਕ ਗੋਲੀ ਜਿਹੜੀ ਚੱਲੀ ਆ ਜਾਂ ਹਜ਼ਾਰ ਦੇ ਨੇੜੇ ਤੇੜੇ ਜਿਹੜੇ ਅਥਰੂ ਗੈਸ ਸਿੱਟੇ ਗਏ ਆ ਜਾਂ ਜਿਹੜੀਆਂ ਰਬੜ ਬੁਲਟਾਂ ਨਾਲ ਰੌਲਾ ਪੈਂਦਾ ਸੀ ਜਿਹਦੇ ਨਾਲ ਕਿੰਨੇ ਲੋਕਾਂ ਦੀਆਂ ਅੱਖਾਂ ਚਲੇ ਗਈਆਂ, ਅੱਜ ਉਹ ਸਾਡੇ ਕਿਸਾਨਾਂ ਤੇ ਉਹ ਯੂਜ਼ ਹੋ ਰਿਹਾ ਜਿਹੜੇ ਸ਼ਾਂਤਮਈ ਢੰਗ ਨਾਲ। ਦੇਖੋ, ਦੇਸ਼ ਦਾ ਕੋਈ ਕਾਨੂੰਨ ਇਹੋ ਜਿਹਾ ਨਹੀਂ, ਦੇਸ਼ ਦੇ ਨਾਗਰਿਕ ਨੂੰ ਕੋਈ ਮਨਾਹੀ ਇਹੋ ਜਿਹੀ ਨਹੀਂ। ਦੇਸ਼ ਦਾ ਨਾਗਰਿਕ ਜੇ ਵਾਹਗਾ ਬਾਰਡਰ ਤੇ ਬਹਿ ਕੇ ਪੰਜਾਬ ਦਾ ਕਿਸਾਨ ਦੇਸ਼ ਦੀ ਹੱਕ ਦੀ ਗੱਲ ਕਰ ਸਕਦਾ, ਦੇਸ਼ ਨੂੰ ਫੂਡ ਸਿਕਿਉਰਿਟੀ ਦੇ ਸਕਦਾ, ਤੇ ਉਹ ਦੇਸ਼ ਦੀ ਰਾਜਧਾਨੀ 'ਚ ਜਾ ਕੇ ਵੀ ਡੈਮੋਕ੍ਰੈਟਿਕ ਤਰੀਕੇ ਨਾਲ, ਲੋਕਤੰਤਰਿਕ ਤਰੀਕੇ ਨਾਲ ਹੀ ਆਪਦੀ ਗੱਲ ਰੱਖੂਗਾ, ਦੇਸ਼ ਦੇ ਭਲੇ ਦੀ ਗੱਲ ਕਰੂਗਾ। ਮਗਰ ਅੱਜ ਉਹ 'ਤੇ ਗੋਲੀ ਚਲਾਈ ਜਾ ਰਹੀ ਹੈ ਔਰ ਗੋਲੀ ਦੀ ਬੌਛਾਰ ਇਸ ਤਰ੍ਹਾਂ ਦੀ ਹੈ ਜਾਂ ਅਥਰੂ ਗੈਸ ਇਸ ਤਰ੍ਹਾਂ ਸਿੱਟੇ ਜਾ ਰਹੇ ਆ ਕਿ ਸ਼ਾਇਦ ਕਿਤੇ ਜਿਵੇਂ ਇੰਡੋ ਪਾਕ ਜੰਗ ਲੱਗੀ ਹੁੰਦੀ ਕਿ ਇਹ ਪਤਾ ਨਹੀਂ ਕਿਹੜੇ ਦੁਸ਼ਮਣ ਨੇ। ਔਰ ਮੈਨੂੰ ਦੁੱਖ ਇਸ ਗੱਲ ਦਾ, ਜਿਹੜੀ ਗੱਲ ਮੈਂ ਤੇਰਾਂ ਤਰੀਕ ਤੋਂ ਬਾਰ-ਬਾਰ ਕਹਿੰਦਾ ਆ ਰਿਹਾ ਕਿ ਟੋਟਲ ਫੇਲੀਅਰ, ਮਿਲੀ ਭੁਗਤ, ਔਰ ਜਿਹਨੂੰ ਮੈਂ ਕਹੂੰਗਾ ਕਿ ਜੇ ਇਹਨਾਂ ਦੀ ਮੁਖਬਰੀ ਔਰ ਕਿਸਾਨਾਂ ਦੇ ਨਾਲ ਜੇ ਕੋਈ ਟਾਊਟੀ ਕਰ ਰਿਹਾ ਤੇ ਉਹ ਭਗਵੰਤ ਮਾਨ ਕਰ ਰਿਹਾ, ਟਾਊਟ ਭਗਵੰਤ ਮਾਨ। ਪੰਜਾਬ 'ਚ ਕਿਉਂਕਿ ਉਹ ਹਰਿਆਣੇ ਤਾਂ ਗਏ ਨਹੀਂ, ਪੰਜਾਬ 'ਚ ਹਰੇਕ ਦੀ ਤੁਹਾਡੀ ਸਭ ਦੀ ਕਹਿੰਦਾ ਮੈਂ ਤਿੰਨ ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦਾ, ਤੇ ਭਾਈ ਫਿਰ ਤਿੰਨ ਕਰੋੜ ਲੋਕਾਂ ਨੂੰ ਜਾਨੀ ਮਾਲੀ ਉਹਨਾਂ ਦੀ ਸੁਰੱਖਿਆ ਕਰਨੀ, ਉਹਨਾਂ ਨੂੰ ਸਿਕਿਉਰਿਟੀ ਦੇਣੀ, ਇਹ ਕਿਹਦੀ ਜ਼ਿੰਮੇਵਾਰੀ ਹੈ? ਇਹ ਵੀ ਭਗਵੰਤ ਮਾਨ ਜੀ ਤੁਹਾਡੀ ਜ਼ਿੰਮੇਵਾਰੀ ਹੈ। ਤੁਹਾਡੇ ਦੋ ਪੱਤਰਕਾਰ ਕਈ ਕਿਸਾਨ ਨੀਲ ਭਲਿੰਦਰ ਤੇ ਹੋਰ ਪੱਤਰਕਾਰਾਂ ਦੇ ਉਦਣ ਸੱਟ ਵੱਜੀ ਤੇਰਾਂ ਤਰੀਕ ਨੂੰ, ਸੌ ਤੋਂ ਵੱਧ, ਡੇਢ ਸੌ ਤੋਂ ਵੱਧ ਕਿਸਾਨ ਇੱਥੇ ਜ਼ਖਮੀ ਆ। ਉਹ ਕਿਹਨੇ ਕਰਤੇ? ਬੜਾ ਸਪਸ਼ਟ ਹੈ ਕੌਣ ਕਰ ਰਿਹਾ। ਤੇ ਜੇ ਤੇਰਾਂ ਤਰੀਕ ਨੂੰ ਪਰਚਾ ਦਰਜ ਕੀਤਾ ਹੁੰਦਾ ਤੇ ਅੱਜ ਵਾਲੀ ਇਹ ਸਥਿਤੀ ਨਾ ਖੜੀ ਹੁੰਦੀ। ਭਗਵੰਤ ਮਾਨ ਨੇ ਪਹਿਲਾਂ ਇੱਕ ਸ਼ੁਭ ਸ਼ੁਭ ਮਰਵਾਇਆ, ਸਿੱਧੂ ਮੂਸੇ ਵਾਲਾ ਸ਼ੁਭਦੀਪ, ਤੇ ਅੱਜ ਦੂਜਾ ਸ਼ੁਭ ਮਰਵਾਤਾ। ਔਰ ਕੱਲ ਦੋ ਵਜੇ ਡੱਲੇਵਾਲ ਸਾਹਿਬ ਨੇ ਇਸ ਗੱਲ ਦੀ ਪੁਸ਼ਟੀ ਕਰਤੀ ਸੀ, ਮੈਂ ਉਸ ਨੂੰ ਰੀਟਵੀਟ ਕੀਤਾ। ਮੈਨੂੰ ਪੰਜਾਬ ਪੁਲਿਸ ਕਹਿ ਰਹੀ ਹੈ ਕਿ ਤੁਸੀਂ ਸੈਂਸੇਸ਼ਨਲਾਈਜ਼ ਕਰ ਰਹੇ ਹੋ, ਤੁਸੀਂ ਇਹ ਝੂਠੀਆਂ ਖਬਰਾਂ ਫੈਲਾ ਰਹੇ ਹੋ। ਤੇ ਫਿਰ ਥੋੜੀ ਦੇਰ ਬਾਅਦ ਉਹ ਪੋਸਟ ਡਿਲੀਟ ਕਰਕੇ ਔਰ ਚੀਫ ਮਿਨਿਸਟਰ ਨੂੰ, ਜਿਹਦੀ ਜ਼ਿੰਮੇਵਾਰੀ ਹੈ ਸਿਕਿਉਰਿਟੀ ਦੇਣੀ, ਉਹਨੂੰ ਦੋ ਵਜੇ ਤੋਂ ਸਵਾ ਅੱਠ ਵਜੇ, ਮਤਲਬ ਛੇ ਘੰਟਿਆਂ ਤੋਂ ਵੱਧ ਲੱਗ ਗਏ ਇਸ ਗੱਲ ਨੂੰ ਮੰਨਣ ਵਾਸਤੇ ਕਿ ਪੰਜਾਬ ਦੀ ਧਰਤੀ 'ਚ ਇੱਕ ਬਾਈ ਤੇਈ ਸਾਲਾਂ ਦਾ ਨੌਜਵਾਨ ਜਿਹੜਾ ਜੈ ਜਵਾਨ ਜੈ ਕਿਸਾਨ ਦੀ ਗੱਲ ਕਰਦਾ ਸੀ, ਉਹਨੂੰ ਮਾਰਤਾ ਗਿਆ। ਤੇ ਭਾਈ ਪਰਚਾ ਕਿਉਂ ਨਹੀਂ ਦਰਜ ਹੋ ਰਿਹਾ? ਚੀਫ ਮਿਨਿਸਟਰ ਸਾਹਿਬ ਕਹਿ ਰਿਹਾ ਜੀ ਪਰਚਾ ਦਰਜ ਹੋਊਗਾ ਪੋਸਟਮਾਰਟਮ ਤੋਂ ਬਾਅਦ। ਮੈਨੂੰ ਜੋ ਇੱਥੇ ਦੱਸਿਆ ਗਿਆ, ਇੱਥੇ ਦੇ ਡਾਕਟਰ ਕਹਿ ਰਿਹਾ ਪਹਿਲਾਂ ਪਰਚਾ ਦਰਜ ਹੋਵੇ ਫਿਰ ਪੋਸਟਮਾਰਟਮ ਹੋਊਗਾ, ਔਰ ਕਾਨੂੰਨ ਵੀ ਉਹ ਹੈ। ਤੇ ਕੀ ਚੀਫ ਮਿਨਿਸਟਰ ਦੀ ਫਿਰ ਇਹ ਮਿਲੀ ਭੁਗਤ ਨਹੀਂ? ਚੀਫ ਮਿਨਿਸਟਰ ਦੀ ਡਿਊਟੀ ਹੈ to protect life and liberty ਲੋਕਾਂ ਦੀ, ਇਹਨਾਂ ਨੇ ਪ੍ਰੋਟੈਕਟ ਕਰਨੀ। ਔਰ ਜਿਹੜੇ ਸ਼ਾਂਤਮਈ ਢੰਗ ਨਾਲ ਬੜੇ ਜਾਬਤੇ 'ਚ ਰਹਿ ਕੇ ਜੇ ਦੇਸ਼ ਨੂੰ ਅੰਨ ਦੇ ਭੰਡਾਰ 'ਚ ਯੋਗਦਾਨ ਪਾ ਸਕਦੇ ਆ, ਦੇਸ਼ ਲਈ ਕੁਰਬਾਨ ਹੋ ਸਕਦੇ ਆ, ਉਹਨਾਂ ਨੇ ਕਾ ਉਹਨਾਂ ਤੋਂ ਉਹਨਾਂ ਤੋਂ ਕਾਹਦਾ ਖਤਰਾ? ਔਰ ਇਹਨਾਂ ਨੂੰ ਚੀਫ ਮਿਨਿਸਟਰ ਸਾਹਿਬ ਨੂੰ ਪਤਾ ਨਹੀਂ ਕਿ ਉੱਥੇ ਕਿਹੜੀ ਕਿਹੜੀ ਚੀਜ਼ ਬਾਰਡਰ ਤੇ ਲੱਗੀ ਆ, ਪਤਾ ਨਹੀਂ ਕੀ ਹੋਣਾ ਸੀ ਕੱਲ ਜਿਸ ਤਰੀਕੇ ਨਾਲ ਆ ਕੇ ਪੰਜਾਬ ਦੀ ਧਰਤੀ 'ਚ ਟਰੈਕਟਰ ਭੰਨ ਕੇ ਗਏ ਆ, ਪੱਟਾਂ ਨੂੰ ਥਾਪੀਆਂ ਮਾਰਦੇ ਸਨ, ਗੱਡੀਆਂ ਭੰਨ ਗਏ। ਇਹ ਕਿਹੜਾ ਮਤਲਬ ਕਿਹੜੇ ਲਾਅ ਥੱਲੇ ਆ? ਕਾਨੂੰਨ ਦੱਸ ਦੇਣ। ਸੋ ਜੋ ਰਵੱਈਆ ਅਪਣਾਇਆ ਜਾ ਰਿਹਾ ਔਰ ਜੋ ਰੁਪਈਆ ਸਟੇਟ ਗਵਰਨਮੈਂਟ ਦਾ, ਆਮ ਆਦਮੀ ਪਾਰਟੀ ਦਾ, ਜਿਹੜੇ ਕਹਿੰਦੇ ਸੀ ਐਮਐਸਪੀ ਅਸੀਂ ਦਵਾਂਗੇ। ਮੈਂ ਅਰਵਿੰਦ ਕੇਜਰੀਵਾਲ ਦੀ ਵੀਹ ਦਸ ਇੱਕੀ ਦੀ ਟਵੀਟ ਹੈ ਜੀ ਉਹ।
ਹਾਂਜੀ ਸਰ।
ਤੇ ਦੂਜੀ ਅਨਮੋਲ ਗਗਨ ਮਾਨ ਦੀ, ਉਹ ਬਿਆਨ ਸਾਰੇ ਅੱਜ ਜਨਤਕ ਕੀਤੇ ਕਿ ਜਿਹੜੇ ਕਹਿੰਦੇ ਸਨ ਕਿ ਐਮਐਸਪੀ ਕਾਨੂੰਨ ਬਣਨਾ ਚਾਹੀਦਾ, ਔਰ ਜਿਹੜੇ ਕਹਿੰਦੇ ਸੀ ਜੇ ਉਹ ਨਹੀਂ ਦਵਾਂਗੇ ਅਸੀਂ ਐਂ ਦਵਾਂਗੇ। ਤੇ ਭਾਈ ਤੁਸੀਂ ਦਿੰਦੇ ਕਿਉਂ ਨਹੀਂ ਅੱਜ? ਇਸੇ ਬਦਲਾਵ ਲਈ ਤਾਂ ਲੋਕਾਂ ਨੇ ਵੋਟਾਂ ਦਿੱਤੀਆਂ ਸੀ ਤੁਹਾਨੂੰ, ਤੇ ਅੱਜ ਬਦਲਾਵ ਤੁਸੀਂ ਲਿਆ ਕੀ ਦਿੱਤਾ ਕਿ ਤੁਸੀਂ ਕਿਸਾਨਾਂ ਨੂੰ ਜਿਵੇਂ ਫਾਡਰ ਹੁੰਦਾ ਨਾ, ਦੁਸ਼ਮਣਾ, ਤੁਸੀਂ ਦੁਸ਼ਮਣ ਤਾਂ ਨਹੀਂ ਮੈਂ ਚਲੋ ਕਹਿ ਸਕਦਾ, ਜਿਵੇਂ ਸ਼ੇਰ ਦੇ ਅੱਗੇ ਸਿੱਟ ਦਈਦਾ ਕਿਸੇ ਨੂੰ ਕਿ ਨਿਹੱਥੇ ਲੋਕਾਂ ਨੂੰ ਤੁਸੀਂ ਅੱਗੇ ਦੇ ਗੋਲੀ ਬਰੂਦ ਜਿਵੇਂ ਉਹਨਾਂ ਨੂੰ ਤੁਸੀਂ ਢਾਲ ਬਣਾ ਰਹੇ ਹੋ ਆਪਦੇ ਕਿਸਾਨ ਨੂੰ, ਕੀ ਇਹ ਤੁਹਾਡੀ ਸੋਚ ਹੈ ਕਿਸਾਨ ਪ੍ਰਤੀ? ਸੋ ਮੈਂ ਭਗਵੰਤ ਮਾਨ ਨੂੰ ਕਹਿਣਾ ਕਿ ਭਾਈ ਸਟੈਂਡ ਬਾਈ ਯੋਰ ਫਾਰਮਰਸ, ਆਪਦੇ ਖੇਤ ਮਜ਼ਦੂਰਾਂ ਨਾਲ ਖੜ, ਆਪਦੇ ਨਾਗਰਿਕਾਂ ਨਾਲ ਖੜ ਜਿਨ੍ਹਾਂ ਨਾਲ ਬੇਇਨਸਾਫੀ ਉਸ ਧਰਤੀ ਤੇ ਹੋ ਰਹੀ ਹੈ। ਪੰਜਾਬ ਦੀ ਉਹ ਧਰਤੀ ਜਿਹੜੀ ਗ੍ਰੀਨ ਰੈਵੋਲਿਊਸ਼ਨ ਲੈ ਕੇ ਆਈ ਆ, ਪੰਜਾਬ ਦੀ ਉਹ ਧਰਤੀ ਜਿਹਨੇ ਸਭ ਤੋਂ ਵੱਧ ਕੁਰਬਾਨੀ ਇਹ ਦੇਸ਼ ਲਈ ਦਿੱਤੀ ਹੈ, ਔਰ ਉਸ ਧਰਤੀ ਤੇ ਅੱਜ ਪੰਜਾਬੀਆਂ ਦਾ, ਕਿਸਾਨਾਂ ਦਾ ਖੂਨ ਰੁੱਲੇ, ਉਹਦੇ ਲਈ ਜ਼ਿੰਮੇਵਾਰ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਹੈ। ਨਾ ਖੇਡਾਂ ਖੇਡੋ, ਇਹਨਾਂ ਦੀ ਹਿਫਾਜ਼ਤ ਕਰੋ, ਇਹਨਾਂ ਨੂੰ ਇਸ ਤਰ੍ਹਾਂ ਅੱਗੇ ਨਾ ਖੜਾ ਕਰ ਦਿਓ ਕਿ ਨੁਕਸਾਨ ਸਾਡਾ ਹੋਵੇ ਤੇ ਇਹਦੇ ਲਈ ਹੋਰ ਕੋਈ ਜ਼ਿੰਮੇਵਾਰ ਨਹੀਂ। ਔਰ ਮੈਂ ਭਾਜਪਾ ਦੀ ਮਨੋਹਰ ਲਾਲ ਖੱਟਰ ਦੀ ਸਰਕਾਰ ਨੂੰ, ਜਿਨ੍ਹਾਂ ਦੀ ਡਾਇਰੈਕਸ਼ਨ ਤੇ ਮੈਂ ਸਮਝਦਾ ਕਿ ਸ਼ਾਇਦ ਉਹਨਾਂ ਦਾ ਡੀਜੀਪੀ ਇੰਨਾ ਤਤਪਰ ਨਹੀਂ ਜਿੰਨਾ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ। ਕੱਲ੍ਹ ਕਿਹਨੇ ਆਰਡਰ ਕੱਢੇ ਕਿ ਉਹ ਜੇਸੀਬੀ ਨਹੀਂ ਜਾਣੀ ਚਾਹੀਦੀ? ਹਰਿਆਣੇ ਨੇ ਕੱਢੇ। ਔਰ ਸਭ ਤੋਂ ਵੱਧ ਉਹਨੂੰ ਅਮਲ ਕਿਹਨੇ ਕੀਤਾ? ਭਗਵੰਤ ਮਾਨ ਦੀ ਸਰਕਾਰ ਨੇ। ਕੱਲ੍ਹ ਜਿਹੜੇ ਲੰਗਰ ਲੈ ਕੇ ਆਉਂਦੇ ਸੀ, ਅੱਜ ਜਥੇਬੰਦੀਆਂ ਦੇ ਲੀਡਰ ਕਹਿ ਰਹੇ ਸਨ ਲੰਗਰ ਵਾਲਿਆਂ ਨੂੰ ਰੋਕਿਆ ਗਿਆ। ਸੋ ਤੁਹਾਡੀ ਮਨਸ਼ਾ ਕੀ ਹੈ? ਇਹ ਕੋਈ ਚੰਗੀ ਨਹੀਂ ਔਰ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ, ਜਿਹਦਾ ਮੈਨੂੰ ਬੜਾ ਫਿਕਰ ਵੀ ਹੈ। ਮੈਂ ਪਹਿਲਾਂ ਵੀ ਚਾਚੋ ਕੇ ਪਿੰਡ ਜਾ ਕੇ ਆਇਆ, ਗਿਆਨ ਸਿੰਘ ਉਹ ਤੰਦਰੁਸਤ ਸਨ, ਉਹਨਾਂ ਦੀ ਡੈਥ ਦਾ ਕਾਰਨ ਬਣਿਆ ਅਥਰੂ ਗੈਸ। ਇੰਨੀ ਚੜ੍ਹਦੀ ਹੈ ਕਹਿੰਦੇ ਗੈਸ ਕਿ ਅਗਲਾ ਸਾਹ ਨਹੀਂ ਆਉਂਦਾ, ਔਰ ਉਹਦੇ 'ਚ ਵੀ ਕਹੀ ਗਏ ਹਾਰਟ ਅਟੈਕ, ਹਾਰਟ ਅਟੈਕ ਮੰਨਣ ਨੂੰ ਨਹੀਂ ਤਿਆਰ। ਸੋ ਇਹ ਹਾਲਾਤ ਬਣ ਰਹੇ ਆ, ਸੌ ਤੋਂ ਵੱਧ ਜ਼ਖਮੀ ਆ, ਤਿੰਨ ਦੀ ਡੈਥ ਹੋ ਗਈ ਹੈ। ਇਹਦੇ ਲਈ ਸਿੱਧਾ ਕਾਰਨ ਜ਼ਿੰਮੇਵਾਰ ਜੇ ਹਰਿਆਣੇ ਦੀ ਸਰਕਾਰ ਆ, ਨਾਲ ਭਗਵੰਤ ਮਾਨ ਵੀ ਹੈ, ਇਹਨਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਅਸਤੀਫਾ ਦਿਓ।
ਮਜੀਠੀਆ ਸਾਹਿਬ, ਇੱਕ ਕਿਸਾਨ
ਦੇਖੋ ਜੀ, ਉਹਨਾਂ ਦੇ ਡਰ, ਸ਼ਿਕਵੇ, ਸ਼ੰਕੇ ਬਿਲਕੁਲ ਸਹੀ ਹੈ। ਮੈਂ ਇੱਕ ਵੀਡੀਓ ਤੁਹਾਨੂੰ ਦਿਖਾ ਰਿਹਾ ਕਿ ਪੰਜਾਬ 'ਚ ਤਾਂ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਭਗਵੰਤ ਮਾਨ ਨੂੰ। ਦੇਖੋ, ਇੰਟੈਲੀਜੈਂਸ ਫੇਲੀਅਰ ਕਿਸ ਹੱਦ ਦਾ, ਇਹਨੂੰ ਨਹੀਂ ਪਤਾ ਬਾਰਡਰ ਤੇ ਕੀ ਹਾਲਾਤ ਬਣੇ। ਤੂੰ ਆਪਦੇ ਬੰਦਿਆਂ ਨੂੰ ਆਪ ਮਰਵਾਉਣ ਤੇ ਹੋਇਆ। ਉੱਥੋਂ ਹਰਿਆਣੇ ਸਰਕਾਰ ਦੇ ਐਸਪੀ ਜੋ ਅੰਬਾਲੇ ਲੱਗੇ ਆ, ਉਹ ਪ੍ਰੈਸ ਕਾਨਫਰੰਸ ਕਰਕੇ ਸੋਲਾਂ ਤਰੀਕ ਨੂੰ ਜਾਰੀ ਕਰ ਰਹੇ ਆ ਆਪਦੀ ਵੀਡੀਓ ਕਿ ਕੋਈ ਵੀ ਸਾਨੂੰ ਇਹਨਾਂ ਕਿਸਾਨ ਜਿਹੜੇ ਸਾਹਮਣੇ ਆ ਰਹੇ ਇਹਨਾਂ ਦੀ ਸਾਨੂੰ ਗੁਪਤ ਸੂਚਨਾ ਦੇਵੇ, ਉਹਦਾ ਨਾਂ ਗੁਪਤ ਰੱਖਿਆ ਜਾਊਗਾ ਔਰ ਜਿਹੜਾ ਉਹਨਾਂ ਦੀ ਪਛਾਣ ਕਰਾ ਦੂਗਾ ਅਸੀਂ ਉਹਨਾਂ ਦੇ ਖਿਲਾਫ ਇਹ ਜਿਹਾ ਖਤਰਨਾਕ ਪਰਚਾ ਦੇਵਾਂਗੇ ਕਿ ਅੱਗਿਓਂ ਕੋਈ ਹਿੰਮਤ ਨਾ ਕਰੇ ਇੱਥੇ ਆਉਣ ਨੂੰ। ਉਹ ਤਾਂ ਜਨਤਕ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਗੱਲਾਂ ਦਾ ਬਿਆਨ ਦੇ ਰਹੇ, ਤੇ ਜੇ ਉਹ ਇਹ ਬਿਆਨ ਦੇ ਰਿਹਾ, ਉਹਨਾਂ ਦੀ ਮਨਸ਼ਾ ਇਸ ਮਸਲੇ 'ਚ ਕੀ ਹੈ ਇਹ ਬੜੀ ਕਲੀਅਰ ਹੈ। ਇਸ ਲਈ ਮੈਂ ਤੁਹਾਨੂੰ ਉਹ ਵੀਡੀਓ ਹੀ ਇੱਕ ਵਾਰੀ ਵਿਖਾਉਣਾ ਚਾਹੁੰਦਾ ਔਰ ਉਹ ਪ੍ਰੈਸ ਨੋਟ ਵਿਖਾਉਣਾ ਚਾਹੁੰਦਾ ਜਿਹੜਾ ਉੱਥੋਂ ਜਾਰੀ ਹੋਇਆ। ਤੁਹਾਨੂੰ ਉਹ ਤੋਂ ਕਲੈਰਿਟੀ ਆ ਜਾਊਗੀ ਕਿ ਕੀ ਉੱਥੇ ਚੱਲ ਰਿਹਾ ਤੇ ਕੀ ਨਹੀਂ ਚੱਲ ਰਿਹਾ।
ਇਹ ਬੜਾ ਹੀ ਡੇਂਜਰਸ ਸਿਚੁਏਸ਼ਨ ਹੈ ਕਿ ਹਰਿਆਣਾ ਪੁਲਿਸ ਨੇ ਨਾਲੇ ਤਾਂ ਧੱਕਾ ਕਰਨ ਤੇ ਨਾਲੇ ਪਰਚੇ ਦੇ, ਨਾਲੇ ਉਹਨਾਂ ਨੂੰ ਕਹਿਣ ਕਿ ਸਾਨੂੰ ਪਛਾਣ ਕਰਾ ਦਿਓ ਤੇ ਬਾਅਦ 'ਚ ਅਸੀਂ ਇਹਨਾਂ ਸਾਰਿਆਂ ਨੂੰ ਨਜਿੱਠਾਂਗੇ। ਆਈ ਆ ਚਲੋ, ਅੱਜ ਮੈਂ ਆ ਫੋਟੋਆਂ ਤਾਂ ਮੈਂ ਅੱਜ ਸਵੇਰੇ ਵੀ ਦਿਖਾਈਆਂ ਜੋ ਸਾਰੀਆਂ ਨੇ ਕਿ ਕਿਸ ਤਰ੍ਹਾਂ ਉਹਨਾਂ ਤੇ ਇਹ ਸਾਰੀ ਕਾਰਵਾਈ ਹੋ ਰਹੀ ਹੈ।
ਸਰ, ਪੰਜਾਬ ਦੀ ਟੈਰੀਟਰੀ
ਆ ਆ ਆ ਵੇਖੋ ਜੀ, ਪੰਜਾਬ ਦੀ ਟੈਰੀਟਰੀ 'ਚ ਆ ਖੋਲ ਲੱਭ ਰਿਹਾ। ਭਗਵੰਤ ਮਾਨ is sleeping, ਇਹਨੂੰ ਪਤਾ ਹੀ ਨਹੀਂ ਲੱਗ ਰਿਹਾ। ਕੀ ਇਹਨੂੰ ਮਿਲੀ ਭੁਗਤ ਕਵਾਂਗੇ? ਕੀ ਇਹਨੂੰ ਟਾਊਟੀ ਕਵਾਂਗੇ? ਆ ਆ ਆ ਨੀਲ ਭਲਿੰਦਰ ਦੀ ਉਹ ਵੀਡੀਓ ਹੈ, ਤੇਰਾਂ ਤਰੀਕ ਦੀ ਆ। ਪੁੱਛਿਆ ਜੀ ਨੀਲ ਭਲਿੰਦਰ ਦਾ ਹਾਲ, ਉਹਦਾ ਸਿਰ ਕਿਵੇਂ ਪਾਟ ਗਿਆ? ਇੱਥੇ ਕੋਈ ਹਵਾਈ ਫਾਇਰ ਕਰਦੇ ਉੱਤੇ ਤਾਂ ਪਰਚਾ ਦੇ ਦਿੰਦੇ। ਸੋ ਇਹਨਾਂ ਦੇ ਸਿਰ ਪਾਟਣ ਡੇ ਆ, ਸੌ ਤੋਂ ਵੱਧ ਇੱਥੇ ਜ਼ਖਮੀ ਹੋ ਗਿਆ। ਆ ਹੁਣੇ ਮਲਕੀਤ ਮੈਨੂੰ ਮਿਲਿਆ ਪਿੰਡ ਦਾ ਆਪਣੇ ਬੁਢਲਾਡੇ ਦਾ, ਉਹਦੀ ਅੱਖ ਚਲੀ ਗਈ ਆ।
ਬੁਢਲਾਡੇ ਦਾ ਜੀ।
Who is responsible?
Majithia ਸਾਹਿਬ, ਇੱਕ ਤਰਫ ਪੰਜਾਬ ਸਰਕਾਰ ਕਹਿੰਦੀ ਹੈ ਕਿ ਮੁਆਵਜ਼ਾ ਵੀ ਦਵਾਂਗੇ, ਪਰਚੇ ਵੀ ਦਰਜ ਕਰਾਂਗੇ, ਤਮਾਮ ਚੀਜ਼ਾਂ ਕਰਾਂਗੇ, ਲੇਕਿਨ ਪਿਛਲੇ ਦੋ ਦਿਨਾਂ ਤੋਂ ਮੋਰਚਰੀ ਦੇ ਵਿੱਚ ਦੋ ਕਿਸਾਨ ਪਏ ਸੀਗੇ, ਇਹ ਤੀਜਾ ਕਿਸਾਨ ਦੀ ਡੈੱਡ ਬੋਡੀ ਜਿਹੜੀ ਆ ਉਹ ਪਈ ਹੋਈ ਆ। ਸਵੇਰ ਤੋਂ ਲੈ ਕੇ ਲਗਾਤਾਰ ਪੇਚਾ ਫਸਿਆ ਹੋਇਆ ਕਿ ਮੁਆਵਜ਼ੇ ਤੇ ਵੀ ਹਾਲੇ ਤੱਕ ਕੋਈ ਚਰਚਾ ਨਹੀਂ ਹੋਈ, ਬੋਰਡ ਬਣਾਉਣ ਤੇ ਵੀ ਕੋਈ ਚਰਚਾ ਨਹੀਂ ਹੋਈ। ਕਿਵੇਂ ਵੇਖਦੇ ਹੋ ਜੀ, ਇੱਕ ਤਰਫ ਸਰਕਾਰ ਦੇ ਦਾਅਵੇ, ਮੁੱਖ ਮੰਤਰੀ ਲਾਈਵ ਹੋ ਕੇ ਕਹਿ ਰਹੇ ਨੇ, ਦੂਸਰੀ ਤਰਫ ਹਾਲੇ ਤੱਕ ਸਵੇਰ ਤੋਂ ਉਸ ਨੌਜਵਾਨ ਦਾ ਪੋਸਟਮਾਰਟਮ ਨਹੀਂ ਹੋਇਆ?
ਦੇਖੋ, ਚੌਵੀ ਘੰਟੇ ਤੋਂ ਵੱਧ ਬੀਤ ਗਏ ਆ, ਛੇ ਘੰਟੇ ਲੱਗ ਗਏ ਸੀ ਚੀਫ ਮਿਨਿਸਟਰ ਨੂੰ ਐਡਮਿਟ ਕਰਨ ਵਾਸਤੇ ਕਿ ਮੌਤ ਹੋਈ ਹੈ, ਡੈਥ ਹੋਈ ਹੈ, ਔਰ ਹੋਈ ਉਹਦੀ ਨਲਾਇਕੀ ਕਰਕੇ ਹੈ। ਹੁਣ ਵੀ ਚੌਵੀ ਘੰਟੇ ਬੀਤਣ ਤੋਂ ਬਾਅਦ ਜਿਹਦਾ ਪਰਿਵਾਰ ਉੱਥੇ ਆ ਕੇ ਬੈਠਿਆ ਮੋਚਰੀ ਤੋਂ ਬਾਹਰ, ਕੀ ਇਹ ਹਿਊਮਨ ਰਾਈਟਸ ਵਾਇਲੇਸ਼ਨ ਨਹੀਂ ਹੈ ਕਿ ਤੁਸੀਂ ਉਹਦਾ ਪਰਚਾ ਹੀ ਨਹੀਂ ਦਰਜ ਕਰ ਰਹੇ? ਬੰਦੇ ਦੀ ਡੈਥ ਹੋ ਗਈ ਹੈ, ਕਾਨੂੰਨ ਕਹਿੰਦਾ ਪਰਚਾ ਦਰਜ ਹੋਵੇ। ਚੀਫ ਮਿਨਿਸਟਰ ਕੀ ਕਹਿ ਰਿਹਾ? ਪਹਿਲਾਂ ਪੋਸਟਮਾਰਟਮ ਹੋਊ ਤੇ ਫਿਰ ਪਰਚਾ ਹੋਊ। ਤੇ ਡਾਕਟਰ ਕੀ ਕਹਿ ਰਿਹਾ? ਪਹਿਲਾਂ ਪਰਚਾ ਹੋਊ ਤੇ ਫਿਰ ਪੋਸਟਮਾਰਟਮ ਹੋਊ। ਤੇ ਤੁਸੀਂ ਸਮਝ ਲਓ ਕਿ ਇਹਨਾਂ ਦੀ ਅ, ਸੋਚ ਕੀ ਹੈ ਚੀਫ ਮਿਨਿਸਟਰ ਦੀ। ਕਾਨੂੰਨ ਬੜਾ ਕਲੀਅਰ ਹੈ, first register the case and ਫਿਰ ਪੋਸਟਮਾਰਟਮ ਹੋਊਗਾ। ਔਰ ਪੋਸਟਮਾਰਟਮ ਹੋ ਹੀ ਨਹੀਂ ਰਿਹਾ ਤੇ ਚੀਫ ਮਿਨਿਸਟਰ ਇਹਦਾ ਮਤਲਬ ਕਰਾਉਣਾ ਨਹੀਂ ਚਾਹ ਰਿਹਾ। ਇੱਕ ਪਾਸੇ ਕਹਿ ਰਿਹਾ ਮੈਂ ਇੱਕ ਨਹੀਂ ਸੌ ਕੁਰਸੀਆਂ ਵਾਰ ਦੂੰਗਾ। ਭਾਈ, ਤੂੰ ਕੁਰਸੀ ਕਾਹਦੀ ਵਾਰਨੀ ਆ? ਤੂੰ ਤਾਂ ਐਡਮਿਟ ਹੀ ਨਹੀਂ ਕਰਕੇ ਰਾਜੀ ਕਿ ਤੇਰੇ ਕਿਸਾਨਾਂ ਨਾਲ ਕੀ ਧੱਕਾ ਹੋ ਰਿਹਾ। ਲਿਪ ਸਰਵਿਸ ਨਾਲ ਨਹੀਂ ਕੁਰਸੀ ਵਾਰੀ ਜਾਣੀ, ਤੁਸੀਂ ਤਾਂ ਮਿਲੀ ਭੁਗਤ ਨਾਲੋਂ ਕਨਾਈਵੈਂਸ ਹੈ ਤੁਹਾਡੀ, ਰਲੇ ਹੋ। ਇਸ ਲਈ ਇਹ ਡਰਾਮਾ ਬੰਦ ਕਰੋ ਔਰ ਪੰਜਾਬ ਦੀ ਧਰਤੀ 'ਚ ਸੇਫਟੀ ਐਂਡ ਸਿਕਿਉਰਿਟੀ, ਕਿਉਂਕਿ ਹਰਿਆਣੇ ਤਾਂ ਪਹੁੰਚੀ ਨਹੀਂ ਭਾਈ ਉਹ ਨਿਹੱਥੇ ਲੋਕ ਕਿਸਾਨਾਂ ਦੀ, ਖੇਤ ਮਜ਼ਦੂਰਾਂ ਨੂੰ ਸੇਫਟੀ ਐਂਡ ਸਿਕਿਉਰਿਟੀ ਇਨਸ਼ੋਰ ਕਿਹਨੇ ਕਰਨੀ ਹੈ? ਸਰਕਾਰ ਨੇ। ਔਰ ਕੀ ਇਹਨਾਂ ਦਾ ਐਸਐਸਪੀ ਪਟਿਆਲਾ ਉੱਥੇ ਤੁਰੇ ਫਿਰਦਾ ਜੀ, ਏਡੀਜੀਪੀ ਜਸਕਰਨ ਸਿੰਘ ਉੱਥੇ ਤੁਰੇ ਫਿਰਦੇ ਆ, ਕੀ ਉਹਨਾਂ ਨੂੰ ਦਿਖਦਾ ਨਹੀਂ ਕਿ ਕੌਣ ਸਿੱਟ ਰਿਹਾ? ਉਹਨਾਂ ਦੇ ਬਿਆਨ ਤੇ ਪਰਚਾ ਦਰਜ ਕਰੋ।